ਔੜ ਤੇ ਮੁਕੰਦਪੁਰ ਥਾਣਾ ਅਧੀਨ ਆਉਂਦੇ ਪਿੰਡਾਂ ਵਿੱਚ ਅਕਸਰ ਹੀ ਆਏ ਦਿਨ ਵਾਰਦਾਤਾਂ ਹੁੰਦੀਆਂ ਰਹਿੰਦੀਆਂ ਹਨ। ਕਦੀ ਕਿਸੇ ਬਜ਼ੁਰਗ ਦੇ ਕੋਲ, ਜਿਸ ਤਰ੍ਹਾਂ ਪਿੱਛੇ ਦਿਨੀ ਪਿਛਲੇ ਦਿਨੀ ਅਸੀਂ ਖਬਰ ਚਲਾਈ ਸੀ ਕਿ ਕਦੀ ਕਿਸੇ ਬਜ਼ੁਰਗ ਦੇ ਕੋਲ, ਜਿਸ ਤਰ੍ਹਾਂ ਮੱਲਾ ਵੇਦੀਆਂ ਬਜ਼ੁਰਗ ਆਪਣੇ ਘਰ ਦੇ ਬਾਹਰ ਸੀ ਤੇ ਉਸਦੇ ਮਾਂ ਦੀਆਂ ਜੋ ਨਿਸ਼ਾਨੀਆਂ ਵਜੋਂ ਬਾਲੀਆਂ ਉਸਨੇ ਪਾਈਆਂ ਹੋਈਆਂ ਸਨ, ਨੌਜਵਾਨ ਉਸ ਨੂੰ ਹੀ ਉਡਾ ਕੇ ਲੈ ਗਿਆ। ਤੇ ਉਸ ਤੋਂ ਬਾਅਦ ਦੇ ਵਿੱਚ ਤੁਹਾਡੇ ਇੱਕ ਹੋਰ ਅਸੀਂ ਰਿਪੋਰਟ ਚਲਾਈ ਸੀ ਕਿ ਕਸਬਾ ਔੜ ਦੇ ਵਿੱਚ ਇੱਕ ਮੋਟਰਸਾਈਕਲ ਜਿਹੜਾ ਆ ਉਹ ਬਾਹਰੋਂ ਕੋਈ ਚੁੱਕ ਕੇ ਲੈ ਗਿਆ। ਉਸ ਤੋਂ ਬਾਅਦ ਸਕੂਟਰੀ ਚੁੱਕੀ ਗਈ, ਇੱਥੋਂ ਤੱਕ ਕਿ ਕੇਲੇ ਤੱਕ ਵੀ ਜਿਹੜੇ ਆ ਉਹ ਰੇਹੜੀ ਵਾਲੇ ਦੇ ਚੁੱਕੇ ਗਏ। ਇਹ ਇੱਥੇ ਹੀ ਬਸ ਨਹੀਂ ਹੋਈ, ਮੁਕੰਦਪੁਰ ਏਰੀਏ ਦੇ ਵਿੱਚ ਹਸਪਤਾਲ ਦੇ ਵਿੱਚ ਜਾ ਕੇ ਇੱਕ ਹਮਲਾ ਕੀਤਾ ਜਾਂਦਾ ਡਾਕਟਰ ਸਾਹਿਬ ਤੇ। ਤੇ ਇੱਕ ਹੋਰ ਵਾਰਦਾਤ ਹੋਈ ਸੀ ਕਿ ਆਪਣੇ ਜਿਹੜੇ ਪਸ਼ੂਆਂ ਦੇ ਹਸਪਤਾਲ ਦੇ ਜਿਹੜੇ ਸੀਨੀਅਰ ਅਫਸਰ ਸੀ, ਜੋ ਪਸ਼ੂਆਂ ਦੀ ਬਿਮਾਰੀਆਂ ਦਾ ਇਲਾਜ ਕਰਦੇ ਨੇ, ਡਾਕਟਰ ਨੇ, ਉਹਨਾਂ ਦੇ ਘਰ ਦੇ ਉੱਪਰ ਜਾ ਕੇ ਜਿਹੜਾ ਫਾਂਬੜਾ ਪਿੰਡ ਜਿਹੜਾ ਆ ਉੱਥੇ ਜਾ ਕੇ ਹਮਲਾ ਕੀਤਾ ਜਾਂਦਾ ਹੈ। ਇਸ ਤਰ੍ਹਾਂ ਅਗਰ ਵਾਰਦਾਤਾਂ ਨੂੰ ਗਿਣਿਆ ਜਾਵੇ ਤਾਂ ਬਹੁਤ ਸਾਰੀਆਂ ਵਾਰਦਾਤਾਂ ਦਿਨ ਪਰ ਦਿਨ ਜਿਹੜੀਆਂ ਉਹ ਹੋ ਰਹੀਆਂ ਹਨ ਔਰ ਲਗਾਤਾਰ ਹੋ ਰਹੀਆਂ ਹਨ। ਕਦੀ ਕਿਸੇ ਨੂੰ ਰੋਕ ਕੇ ਕਿਰਪਾਨ ਜਾਂ ਦਾਤਰ ਦਿਖਾ ਕੇ ਉਸ ਨੂੰ ਲੁੱਟ ਲਿਆ ਜਾਂਦਾ ਹੈ। ਇਹ ਵੀ ਨਹੀਂ ਦੇਖਿਆ ਜਾਂਦਾ ਕਿ ਉਹ ਦਿਹਾੜੀਦਾਰ ਹੈ ਜਾਂ ਕੌਣ ਹੈ। ਮੱਲਾ ਵੇਦੀਆਂ ਦੀ ਇਸ ਪੁਲ ਦੇ ਉੱਪਰ ਵੀ ਇੱਕ ਬਜ਼ੁਰਗ ਨੇ ਦੱਸਿਆ ਕਿ ਉਹਨਾਂ ਤੋਂ ਵੀ ਦੋ ਸੌ ਸੱਤਰ ਦੇ ਕਰੀਬ ਰੁਪਏ ਸਨ, ਉਹ ਵੀ ਖੋਹ ਲਏ ਗਏ ਹਨ। ਪਰ Nawanshahr Doaba ਰੋ ਰੋਜ਼-ਰੋਜ਼ ਦੀਆਂ ਇਹ ਜੋ ਚੋਰੀ ਦੀਆਂ ਖਬਰਾਂ ਲਗਾ ਰਿਹਾ ਹੈ, ਕਈ ਵਾਰ ਤਾਂ ਸਾਨੂੰ ਵੀ ਆਪਣੇ ਆਪ ਤੇ ਆਉਂਦਾ ਹੈ ਕਿ ਅਸੀਂ ਰੋਜ਼ ਰੋਜ਼-ਰੋਜ਼ ਜਿਹੜੀਆਂ ਇਹ ਖਬਰਾਂ ਲਗਾ ਰਹੇ ਹਨ, ਤੇ ਕਈ ਵਾਰ ਖਬਰਾਂ ਨੂੰ ਦੇਖਣ ਵਾਲੇ ਵੀ ਇਹ ਸੋਚਦੇ ਹਨ ਕਿ ਹੋਰ ਕੀ ਕੋਈ ਖਬਰਾਂ ਹੀ ਨਹੀਂ ਸਨ, ਪਰ ਅਸੀਂ ਵੀ ਕੀ ਕਰ ਸਕਦੇ ਹਾਂ। ਪਰ ਜਦੋਂ ਕਿਤੇ ਵਾਰਦਾਤ ਹੁੰਦੀ ਹੈ, ਗੱਲਬਾਤ ਹੁੰਦੀ ਹੈ, ਜਿਸ ਨਾਲ ਘਟਨਾ ਵਾਪਰਦੀ ਹੈ, ਉਹ ਸਾਨੂੰ ਫੋਨ ਕਰ ਦਿੰਦੇ ਹਨ। ਜਦੋਂ ਫੋਨ ਕਰਦੇ ਹਨ ਸਾਨੂੰ ਤੇ ਸਾਡੇ ਜਿਹੜੇ ਸਥਾਨਕ ਹੋਰ ਪੱਤਰਕਾਰ ਮਿੱਤਰ ਚੈਨਲ ਆ, ਉਹਨਾਂ ਨੂੰ ਉੱਥੇ ਪਹੁੰਚਣਾ ਪੈਂਦਾ ਹੈ, ਕਿਉਂਕਿ ਜੇਕਰ ਅਸੀਂ ਆਪਣੇ ਚੈਨਲਾਂ ਦੇ ਉੱਪਰ ਨਹੀਂ ਦਿਖਾਉਂਦੇ ਤਾਂ ਲੋਕੀ ਸ- ਲੋਕਾਂ ਲੋਕਾਂ ਨੂੰ ਸਾਡਾ ਕੰਮ ਸੁਚੇਤ ਕਰਨਾ ਹੁੰਦਾ ਹੈ ਕਿ ਉਹ ਜਦੋਂ ਵੀ ਘਰ ਤੋਂ ਬਾਹਰ ਨਿਕਲਣ ਜਾਂ ਘਰ ਦੇ ਅੰਦਰ ਆ, ਕਿਹੜੀਆਂ-ਕਿਹੜੀਆਂ ਗੱਲਾਂ ਤੋਂ ਉਹਨਾਂ ਨੂੰ ਸੁਚੇਤ ਰਹਿਣਾ ਚਾਹੁੰਦਾ ਹੈ। ਸੋ ਇਸ ਦੇ ਸਬੰਧ ਦੇ ਵਿੱਚ ਸਰਕਾਰਾਂ ਵੀ ਜਿਹੜੀਆਂ ਆ ਉਹ ਕੋਈ ਜਿਹੜੇ ਖਾਸ ਕਦਮ ਜਿਹੜੇ ਆ ਨਹੀਂ ਚੁੱਕ ਰਹੀਆਂ। ਆਏ ਦਿਨ ਲੁੱਟਾਂ ਖੋਹਾਂ, ਕਤਲੋ ਗਾਰਤ, ਗੋਲ ਗੋਲੀਬਾਰੀ ਜਿਹੜੀ ਆ ਇਹ ਹੋ ਰਹੀ ਹੈਗੀ ਆ। ਇਹ ਸਿਰਫ ਔੜ ਜਾਂ ਮੁਕੰਦਪੁਰ ਦੀ ਗੱਲ ਹੀ ਨਹੀਂ ਹੈਗੀ ਥਾਣਿਆਂ ਦੀ, ਪੰਜਾਬ ਭਰ ਦੇ ਵਿੱਚ ਇਹ ਜਿਹੜੀਆਂ ਰੋਜ਼ਾਨਾ ਹੋ ਰਹੀਆਂ ਨੇ। ਉਹ ਜਲੰਧਰ ਦੇ ਵਿੱਚ ਤੁਸੀਂ ਪਿੱਛੇ ਜੇ ਖਬਰਾਂ ਦੇਖੀਆਂ ਕਿ ਇੱਕ ਲੜਕੀ ਦਾ ਮੋਬਾਈਲ ਹੀ ਖੋਹ ਕੇ ਲੈ ਗਏ ਸੀਗੇ। ਬੇਸ਼ੱਕ ਉਹ ਚੋਰ ਫੜੇ ਗਏ, ਪਰ ਉੱਥੋਂ ਦੇ ਸੰਬੰਧਿਤ ਜਿਹੜੇ ਸੀਗੇ ਜੋ ਜਿਹੜੀ ਉਹਨਾਂ ਤੇ ਕਾਰਵਾਈ ਕੀਤੀ ਗਈ ਆ, ਜਿਹੜੇ ਤਿੰਨ ਚੋਰ ਫੜੇ ਗਏ ਸੀਗੇ, ਲੁਟੇਰੇ ਕਹਿ ਸਕਦੇ ਆ, ਤਾਂ ਉਹ ਤੁਸੀਂ ਟੈਲੀਵਿਜ਼ਨਾਂ ਦੇ ਵਿੱਚ ਵੀ ਦੇਖਿਆ, ਸਥਾਨਕ ਪੁਲਿਸ ਨੇ ਉੱਥੇ ਉਹਨਾਂ ਲੁਟੇਰਿਆਂ ਦਾ ਕੀ ਹਾਲ ਕੀਤਾ। ਉਹਨਾਂ ਦੀ ਬੜੀ ਗੁੱਡਵਿਲ ਬਣੀ ਆ, ਉਹਨਾਂ ਨੇ ਬੜਾ ਸ਼ਲਾਘਾਯੋਗ ਕਦਮ ਕੀਤਾ ਸੀ ਕੀਤਾ ਸੀ। ਪਰ ਨਾਲ ਦੀ ਨਾਲ ਮਨੁੱਖੀ ਅਧਿਕਾਰ ਵਾਲੇ ਜਿਹੜੇ ਹੈਗੇ ਆ, ਉਹ ਖੜੇ ਹੋ ਜਾਂਦੇ ਆ ਕਿ ਇਹੋ ਜਿਹੇ ਜਿਹੜੀ ਹੈਗੀ ਆ ਕਿ ਇਹਨਾਂ ਲੁਟੇਰਿਆਂ ਦੇ ਨਾਲ ਇਦਾਂ ਨਹੀਂ ਕਰਨਾ ਚਾਹੀਦਾ। ਪਰ ਜੋ ਲੁਟੇਰੇ ਲੋਕਾਂ ਨਾਲ ਕਰਦੇ ਆ, ਉਹ ਵੀ ਜਰਾ ਉੱਥੇ ਵੀ ਨਜ਼ਰ ਮਾਰਨੀ ਚਾਹੁੰਦੀ ਚਾਹੀਦੀ ਹੈ। ਸੋ ਅਸੀਂ ਵੀ ਹੁਣ ਇਹ ਦੇਖਿਆ ਕਿ ਇਹ ਤੇ ਵਾਰਦਾਤਾਂ ਰੋ- ਰੋਜ਼ਾਨਾ ਹੋ ਰਹੀਆਂ ਹਨ। ਅਸੀਂ ਹੁਣ ਕੋਸ਼ਿਸ਼ ਕਰਿਆ ਕਰਾਂਗੇ, ਅੱਵਲ ਤਾਂ ਪ੍ਰਮਾਤਮਾ ਕਰੇ, ਵਾਹਿਗੁਰੂ ਕਰੇ, ਕਿਤੇ ਵੀ ਕੋਈ ਵਾਰਦਾਤ ਨਾ ਹੋਵੇ, ਪਰ ਜੇਕਰ ਵਾਰਦਾਤਾਂ ਹੁੰਦੀਆਂ ਵੀ ਹਨ ਤਾਂ ਅਸੀਂ ਹਫ਼ਤਾਵਾਰੀ ਜਿਹੜੀ ਹੈ ਇਹਦੀ ਰਿਪੋਰਟ ਜਿਹੜੀ ਆ Nawanshahr Doaba YouTube channel ਤੇ ਪੇਸ਼ ਕਰਿਆ ਕਰਾਂਗੇ। Nawanshahr Doaba YouTube channel ਨੂੰ ਸਬਸਕ੍ਰਾਈਬ ਕਰੋ ਤਾਂ ਜੋ ਤੁਹਾਨੂੰ ਹਰ ਰਿਪੋਰਟ ਅਸੀਂ ਭੇਜ ਸਕੀਏ।
ਹਾਂਜੀ ਬਜ਼ੁਰਗੋ, ਕੀ ਨਾਮ ਤੁਹਾਡਾ ਭਾਜੀ?
ਮੇਰਾ ਨਾਮ ਜੀ ਮਹਿੰਦਰਪਾਲ ਆ, ਪਿੰਡ ਬਖਲੌਰ ਆ।
ਓਕੇ।
ਬਿਲਡਰ ਦੀ ਸਾਡੀ ਦੁਕਾਨ ਆ।
ਜੀ।
ਬੇਟਾ ਮੇਰਾ ਚੱਕਦਾਨੇ ਤੇ ਕੰਮ ਕਰਕੇ ਆਂਦਾ ਸੀ।
ਜੀ।
ਉੱਥੇ ਜਿਸ ਵੇਲੇ ਆਇਆ ਠੇਕੇ ਤੇ ਉਰਾਂ ਉਹ ਹੁਜਕੇ ਜੇ ਉੱਥੇ ਆਂਦੇ ਆ, ਪਿੱਛੋਂ ਮੋਟਰਸਾਈਕਲ ਤੇ ਆਏ, ਉਹਨਾਂ ਨੇ ਰੋਕਿਆ ਇਹਨਾਂ ਨੂੰ।
ਜੀ।
ਉਹਨਾਂ ਨੇ ਕਿਰਪਾਨਾਂ ਧਰ ਕੇ ਗਰਦਨ ਤੇ, ਉਹ ਕਹਿੰਦੇ ਰੱਖ ਦਿਓ ਜੀ ਜੋ ਕੁਛ ਹੈਗਾ।
ਅੱਛਾ, ਤਾਂ ਉਹ ਤੁਸੀਂ ਦੱਸ ਦਿੱਤਾ ਤੁਹਾਡੇ ਬੇਟੇ ਨੇ ਕਿ ਇੱਦਾਂ ਦਾ ਹੋਇਆ ਸਾਡੇ ਨਾਲ, ਇਹ ਪਰ ਤੁਸੀਂ ਕੀ ਮੰਗ ਕਰਦੇ ਹੋ?
ਠੀਕ ਆ। ਹੂੰ। ਅਸੀਂ ਮੰਗ ਇਹੀ ਕਰਦੇ ਹੁਣ ਅਸੀਂ ਤਾਂ ਦੁਕਾਨਾਂ ਤੇ ਬੈਠੇ ਡਰਦੇ ਹਾਂ ਵੀ ਹੁਣ ਅੰਦਰ ਨਾ ਵੜਨ।
ਜੀ।
ਹੁਣ ਉਹ ਸਾਡੇ ਮੁੰਡੇ ਨਾਲ ਹੋ ਗਈ, ਦੂਏ ਦਿਨ ਇੱਥੇ ਆਪਣੇ ਨਹਿਰ ਤੇ ਲੁੱਟ ਲਿਆ ਆ, ਕੱਲ੍ਹ ਇੱਕ ਹੋਰ ਮੋਬਾਇਲ ਤੇ ਬਟੂਆ ਖੋਹ ਲਿਆ।
ਜੀ।
ਔਖਾ ਹੋਇਆ ਜਨਤਾ ਨੂੰ, ਬਾਹਰ ਕਿੱਦਾਂ ਨਿਕਲੂ, ਕੰਮ ਕਾਰ ਅਗਲਾ ਕਿੱਦਾਂ ਕਰੂਗਾ?
ਕਿੰਨੀਆਂ ਕੁ ਲੁੱਟਾਂ ਖੋਹਾਂ ਚੋਰੀਆਂ ਹੋ ਗਈਆਂ ਤੁਹਾਡੇ
ਇਹ ਪੰਜ ਛੇ ਹੋ ਗਈਆਂ ਇੱਥੇ ਆ ਇਹਨਾਂ ਦਿਨਾਂ ਵਿੱਚ ਹੀ, ਪੰਜਾਂ ਬਖਲੌਰ ਦੇ ਨਾਲ ਹੀ।
ਬਖਲੌਰ ਪਿੰਡ 'ਚ ਹੀ? ਬਖਲੌਰ ਤੋਂ ਚੱਕਦਾਨਾ ਰੋਡ ਤੇ ਹੀ?
ਹਾਂਜੀ ਹਾਂਜੀ, ਆ ਚੱਕਦਾਨਾ ਹੋ ਗਿਆ, ਸਲਵਾਣਾ ਹੋ ਗਿਆ, ਇਹ ਸਾਰੇ ਇਹੀ ਬਸ ਉਹ ਡਾਟ ਵਾਲਾ ਕਿਰਪਾਨ ਵਾਲਾ ਸਿਸਟਮ ਚੱਲਦਾ ਜਿੱਦਾਂ ਬਸ ਡਾਟ ਕਿਰਪਾਨ ਸੀਗਾ ਗਰਦਨ ਤੇ ਰੱਖ ਕੇ ਡਰਾਉਂਦੇ ਅਗਲੇ ਨੂੰ, ਲੈ ਲੈਂਦੇ ਸਾਰਾ ਕੁਛ।
ਹਾਂਜੀ। ਉਹ ਆਉਂਦੇ ਆ ਦਾਤ ਦਿਖਾ ਕੇ ਜਾਂ ਕਿਰਪਾਨ ਦਿਖਾ ਕੇ ਲੁੱਟ ਕੇ ਲੈ
ਕੀ ਕਰੂ ਬੰਦਾ? ਉਹ ਤਾਂ ਇੱ- ਇੱਥੇ ਤੇ ਕਹਾਣੀ, ਅਗਲਾ ਘਰੋਂ ਬਾਹਰ ਨਹੀਂ ਨਿਕਲ ਸਕਦਾ ਵੀ ਅਸੀਂ ਕੰਮਕਾਰ ਜਾਣਾ ਆ, ਵੀ ਕਿੱਦਾਂ ਜਾਣਾ ਆ। ਹੁਣ ਇਹ ਸਵੇਰ ਨੂੰ ਜਾਂਦੇ, ਸ਼ਾਮ ਤੱਕ ਇਹੀ ਦਿਮਾਗ 'ਚ ਹੁੰਦਾ ਵੀ ਮੁੜ ਕੇ ਸਹੀ ਸਲਾਮਤ ਘਰ ਆ ਜਾਣ ਬਸ।
ਉਹ ਬਹੁਤ ਦੁੱਖ ਹੋਇਆ।
ਇੰਨਾ ਆ। ਇਹ ਪ੍ਰਸ਼ਾਸਨ ਨੂੰ ਇਹ ਚਾਹੀਦਾ ਇਹਨਾਂ ਤੇ ਨੱਥ ਪਾਉਣ, ਇੱਕ ਦੋ ਫੜ ਕੇ ਉਹਨਾਂ ਨੂੰ ਨਸੀਹਤ ਲਾਉਣ, ਉਹਨਾਂ ਨੂੰ ਅਕਲ ਆਵੇ, ਜਿਹੜਾ ਹੋਰ ਕਰਨੇ ਵਾਲਾ ਉਹ ਡਰ ਕੇ ਬੈਠੇ ਵੀ ਹਾਂ ਵੀ ਆਹ ਕੰਮ ਹੁੰਦਾ। ਇਹ ਚਾਹੀਦਾ, ਅਸੀਂ ਇਹੀ ਉਹਨਾਂ ਤੋਂ ਮੰਗ ਕਰਦੇ ਹਾਂ।
Thank you. ਹਾਂਜੀ ਭਰਾ ਜੀ, ਕੀ ਨਾਮ ਤੁਹਾਡਾ?
ਮੇਰਾ ਨਾਂ ਜੀ ਗੋਵਿੰਦਾ ਜੀ।
ਗੋਵਿੰਦਾ ਜੀ, ਅਹ, ਅਹ, ਤੁਹਾਡਾ ਪਿੰਡ ਕਿਹੜਾ?
ਬਖਲੌਰ ਜੀ।
ਅੱਛਾ, ਸਾਨੂੰ ਪਤਾ ਲੱਗਿਆ ਕਿ ਤੁਹਾਡਾ ਜਿਹੜੇ ਆ ਦੋ ਮੋਬਾਈਲ ਖੋਹੇ ਗਏ ਆ, ਤੇ ਇਹ ਕਿਸ ਤਰ੍ਹਾਂ ਖੋਹੇ ਗਏ? ਤੁਸੀਂ ਕਿੱਥੋਂ ਆਉਂਦੇ ਸੀ ਉਸ ਵੇਲੇ?
ਅਸੀਂ ਰਾਤ ਨੂੰ ਚੱਕਦਾਨੇ ਤੋਂ ਕੰਮ ਕਰਕੇ ਆਉਂਦੇ ਸੀ, ਬਿਲਡਿੰਗ ਦਾ ਕੰਮ ਕਰਦੇ ਸੀ।
ਅੱਛਾ ਜੀ।
ਸਾਢੇ ਕੁ ਨੌ ਵਜੇ ਦੇ ਕਰੀਬ ਸਾਡੇ ਤਾਂ ਇਹ ਹੋਇਆ।
ਓਕੇ, ਕਿੱਥੇ ਆਉਂਦੇ ਸੀ ਤੁਸੀਂ, ਕਿੱਥੇ ਕੁ ਆਉਂਦੇ ਸੀ?
ਅਸੀਂ ਆ ਠੇਕਾ ਟੱਪ ਕੇ ਪੈਪਾਂ ਵਾਲੀ ਫੈਕਟਰੀ ਕੋਲ, ਪੁਲ ਦੇ ਕੋਲ ਜੀ।
ਪੁਲ ਦੇ ਕੋਲ, ਚੱਕਦਾਨਾ ਪੁਲ ਦੇ ਕੋਲ।
ਹਾਂਜੀ।
ਤੇ ਉਹ ਕਿੱਦਾਂ ਕਿੱਦਾਂ ਹੋਈ, ਕਿੱਦਾਂ ਕਿੱਦਾਂ ਤੁਹਾਨੂੰ ਘੇਰਿਆ ਉਹਨੇ?
ਅਸੀਂ ਆਪਣੇ ਗੱਲਾਂ ਬਾਤਾਂ ਹੀ ਜਾਂਦੇ ਸੀ, ਇੱਕੇ ਮੋਟਰ ਤੇ ਜੀ।
ਉਹ ਇੱਕੇ ਮੋਟਰਸਾਈਕਲ ਤੇ ਸੀ ਤੁਸੀਂ?
ਨਾਲ ਆ ਮੇਰੇ ਮੁੰਡਾ ਦੀ ਕਿਹੜਾ ਕੰਮ ਕਰਦਾ, ਤੇ ਉਹਨੇ ਹੱਥ ਦਿੱਤਾ, ਅਸੀਂ ਰੁਕ ਗਏ।
ਅੱਛਾ। ਹਾਂ।
ਅਤੇ ਸਾਨੂੰ ਪੁੱਛਣ ਲੱਗ ਪਏ ਕੀ ਹਾਲ ਚਾਲ।
ਹਾਂ, ਹਾਲ ਚਾਲ ਵੀ ਪੁੱਛਿਆ ਪਹਿਲਾਂ?
ਹਾਂਜੀ ਹਾਂਜੀ, ਕਹਿੰਦਾ ਜੀ ਹਾਲ ਚਾਲ ਕੀ, ਅਸੀਂ ਰੁਕ ਗਏ, ਅਸੀਂ ਤਾਂ ਗੱਲੀ ਬਾਤੀ ਸੀ ਆਪਣੇ।
ਅੱਛਾ ਜੀ। ਜੀ।
ਅਤੇ ਫਿਰ ਉਹਨੇ ਆਪਣੇ ਕਿਰਪਾਨਾਂ ਰੱਖ ਲਈਆਂ ਜੀ ਧੌਣ 'ਤੇ।
ਅੱਛਾ,
ਹਾਂਜੀ, ਫਿਰ ਹੱਥੋਂ ਪਾਈ ਕਰਨ ਲੱਗ ਪਏ, ਮੋਬਾਇਲ ਕੱਢ ਕੇ ਲੈ ਗਏ ਦੋ ਸਾਡੇ ਜੀ।
ਤੁਹਾਡੇ ਮਾਰਿਆ ਤੇ ਨਹੀਂ ਕੁਛ?
ਨਹੀਂ, ਮਾਰਿਆ ਨਹੀਂ ਕੁਛ ਵੀ।
ਤੇ ਜਾਣੀ ਜਦ ਅਹ, ਜ- ਉਹ ਉਹ ਫਿਰ ਸਿੱਧਾ ਹੀ ਕਿਉਂ ਨਹੀਂ ਤੁਹਾਨੂੰ ਅਹ, ਤੁਸੀਂ ਜਦੋਂ ਤੁਹਾਨੂੰ ਨਹੀਂ ਕਿਹਾ ਕਿ ਰੱਖ ਦਿਓ ਜੋ ਹੈਗਾ, ਇਸ ਤਰ੍ਹਾਂ ਕੁਛ ਕਿਹਾ ਕਿ ਕਿਰਪਾਨਾਂ ਧਰ ਕੇ ਕਿਹਾ?
ਨਹੀਂ, ਕਿਰਪਾਨਾਂ ਧਰ ਕੇ ਜੀ।
ਪਹਿਲਾਂ ਕਿਰਪਾਨਾਂ ਨਾਲ ਤੁਹਾਡੇ ਤੇ ਦਬਾਅ ਪਾਇਆ।
ਹਾਂਜੀ ਹਾਂਜੀ।
ਓਕੇ, ਫਿਰ ਕੀ ਕੀ ਲੈ ਗਿਆ ਤੁਹਾਡਾ?
ਪੰਦਰਾਂ ਹਜ਼ਾਰ ਰੁਪਈਆ ਜੀ, ਦੋ ਫੋਨ ਸੀ ਜੀ।
ਤੁਸੀਂ ਕੰਮ ਕਰਕੇ ਪੇਮੈਂਟ ਵੀ ਨਾਲ ਹੀ ਲੈ ਕੇ ਆਏ ਇਹਦਾ ਮਤਲਬ।
ਹਾਂਜੀ।
ਤੇ ਦੋ ਫੋਨ ਕਿਹੜੇ ਸੀਗੇ ਜੀ? ਮਹਿੰਗੇ ਸੀ?
ਮਹਿੰਗੇ ਸੀ।
ਓਕੇ, ਤੇ ਫਿਰ ਤੁਸੀਂ ਇਹਦੇ ਬਾਰੇ ਅਹ, ਆਪਣਾ ਕੋਈ ਪੁਲਿਸ ਨੂੰ ਸੂ- ਸੂਚਨਾ ਦਿੱਤੀ ਹੈ?
ਹਾਂਜੀ, ਥਾਂ ਆਪਣੇ ਥਾਣਾ ਔੜ ਦਿੱਤੀ ਸੀ ਰਿਪੋਰਟ ਜੀ ਅਸੀਂ।
ਅੱਛਾ, ਫਿਰ ਉਹਨਾਂ ਨੇ ਕੀ ਕੀਤਾ?
ਉਹਨੇ ਆਪਣੇ ਕਾਰਵਾਈ ਕੀਤੀ ਸਾਰੀ।
ਅੱਛਾ,
ਹਾਂਜੀ, ਕੈਮਰੇ ਚੈੱਕ ਕੀਤੇ ਫੈਕਟਰੀ 'ਤੇ ਆ ਕੇ।
ਠੀਕ ਹੈ।
ਹਾਂਜੀ।
ਓਕੇ। ਹਾਂਜੀ ਭਾਜੀ, ਕੀ ਅਹ, ਤੁਹਾਡੇ ਬਾਪੂ ਜੀ ਕੀ ਲੱਗਦੇ?
ਇਹ ਇਹ ਮੇਰੇ ਬਾਪੂ ਜੀ ਹੈ, ਸੋਢੀ ਰਾਮ।
ਓਕੇ,
ਮੇਰਾ ਨਾਮ ਮੰਗਲਨਾਥ, ਪਿੰਡ ਬਖਲੌਰ।
ਠੀਕ ਹੈ। ਤੁਸੀਂ ਜਦੋਂ ਅਹ, ਤੁਸੀਂ ਇਹ ਬ- ਬਜ਼ੁਰਗ ਥੋੜ੍ਹਾ ਜਿਹਾ ਇੱਦਾਂ ਇੱਦਾਂ ਹੋਏ ਹੋ ਆ ਕਿ ਕਿ ਜਦੋਂ ਲੁੱਟ ਖੋਹ ਦਾ ਮਾਮਲਾ ਹੁੰਦਾ, ਕੁਛ ਨਾ ਕੁਛ ਘਬਰਾਹਟ ਹੁੰਦੀ ਹੈ। ਤੁਸੀਂ ਦੱਸੋ ਵੀ ਜਦੋਂ ਤੁਸੀਂ ਇਹਨਾਂ ਨੂੰ ਅਹ, ਫਿਰ ਮੁਕੰਦਪੁਰ ਥਾਣੇ ਲੈ ਗਏ ਆ ਤੇ ਉਹ ਉੱਥੇ ਕੀ ਕਹੇ ਉਹਨੇ ਕਿ ਕੀ ਤੁਹਾਨੂੰ?
ਹਾਂਜੀ ਹਾਂਜੀ। ਮਕਾਨ ਪਰ ਅਸੀਂ ਗਏ ਰਿਪੋਰਟ ਲਿਖਾਉਣ ਨੂੰ, ਪਹਿਲਾਂ ਤਾਂ ਥੱਲੇ ਮੁਨਸ਼ੀ ਕੋਲ ਗਏ ਹਾਂ।
ਅੱਛਾ ਜੀ।
ਮੁਨਸ਼ੀ ਦੇ ਕੋਲ ਗਏ ਤਾਂ ਜੀ ਉਹ ਕਹਿੰਦਾ ਉੱਪਰ ਚੱਲ ਜਾਓ ਏ ਐਸ I ਕੋਲ।
ਅੱਛਾ ਜੀ। ਜੀ।
ਜਦੋਂ ਏ ਐਸ I ਕੋਲ ਗਏ ਤਾਂ ਉਹ ਕਹਿੰਦਾ ਜੀ ਸਾਡੇ ਕੋਲ ਰਿਪੋਰਟ ਲਿਖਾਉਣ ਨੂੰ ਬੰਦਾ ਹੈ ਨਹੀਂ, ਤੁਸੀਂ ਆਪੇ ਰਿਪੋਰਟ ਲਿਖੋ।
ਅੱਛਾ ਜੀ। ਅੱਛਾ ਜੀ।
ਫਿਰ ਚੱਲ ਮੈਂ ਬੈਠਾ ਰਿਹਾ, ਮੈਂ ਕਿਹਾ ਤੂੰ ਬੋਲ ਕੇ ਦੱਸ ਦੋ ਵੀ ਮੈਂ ਲਿਖ ਦਿੰਦਾ।
ਹਾਂ ਜੀ।
ਚੱਲ ਉਹਨੇ ਬੋਲ ਕੇ ਦੱਸਿਆ, ਮੈਂ ਰਿਪੋਰਟ ਲਿਖਾ ਲਿਖਾਤੀ। ਫਿਰ ਕਹਿੰਦਾ ਤੁਸੀਂ ਆਪ ਕੈਮਰੇ ਚੈੱਕ ਕੀਤੀ ਆ? ਮੈਂ ਕਿਹਾ ਅਸੀਂ ਇੱਕ ਕੈਮਰਾ ਚੈੱਕ ਕੀਤਾ, ਵੀ ਇੱਕ ਤੁਸੀਂ ਆਪ ਕਰੋ।
ਅੱਛਾ ਜੀ। ਅੱਛਾ ਜੀ।
ਅਤੇ ਉਹ ਕਹਿੰਦਾ ਨਹੀਂ, ਤੁਸੀਂ ਚੈੱਕ ਕਰਕੇ ਦੱਸਿਓ ਸਾਨੂੰ, ਫਿਰ ਅਸੀਂ ਦੇਖਦੇ ਹਾਂ।
ਅੱਛਾ ਜੀ।
ਹਾਲੇ ਤੱਕ ਜਾਣੀ ਕਿ ਉਹਨੇ ਕੋਈ ਸਾਡੇ ਐਕਸ਼ਨ ਨਹੀਂ ਲਿਆ।
ਓਕੇ, ਤੇ ਕੈਮਰਾ ਜਾਣੀ ਤੁਹਾਨੂੰ ਚੈੱਕ ਕਰਨ ਨੂੰ ਕਹੇ ਵੀ ਤੁਸੀਂ ਕੈਮਰੇ ਚੈੱਕ ਕਰਕੇ ਸਾਨੂੰ ਦੱਸੋ।
ਹਾਂਜੀ, ਸਾਨੂੰ ਚੈੱਕ ਕਰਨ ਨੂੰ ਕਿਹਾ, ਉਹ ਕਹਿੰਦਾ ਜੀ ਸਾਡੇ ਕੋਲ ਸਟਾਫ ਹੈ ਨਹੀਂ, ਸਾਡੇ ਕੋਲ ਦੋ ਤਿੰਨ ਬੰਦੇ ਆ ਬਸ, ਅਸੀਂ ਤਾਂ ਰਿਪੋਰਟ ਲਿਖਾਉਣ ਨੂੰ ਸਾਡੇ ਕੋਲ ਬੰਦਾ ਹੈ ਨਹੀਂ ਇੱਥੇ।
ਅੱਛਾ ਜੀ, ਤੁਸੀਂ ਕਿਹਾ ਨਹੀਂ ਕਿ ਮਤਲਬ ਫਿਰ ਪ- ਫਿਰ ਪਿੰਡ ਦੇ ਚੌਕੀਦਾਰ ਨੂੰ ਕਹਿ ਦਿੰਦੇ ਆ ਵੀ ਉਹ ਉਹ ਚੈੱਕ ਕਰ ਦੂਗਾ?
ਹਾਂਜੀ, ਅਸੀਂ ਤਾਂ ਦੱਸਿਆ, ਫਿਰ ਅਸੀਂ ਆ ਗਏ ਜੀ। ਸਾਨੂੰ ਕਹਿੰਦੇ ਤੁਸੀਂ ਜਾਓ ਅਤੇ ਜਾ ਕੇ ਜਿਹੜਾ ਦੂਜਾ ਕੈਮਰਾ ਵੀ ਤੁਸੀਂ ਚੈੱਕ ਕਰੋ। ਅਸੀਂ ਕਿਹਾ ਫਿਰ ਤਨਖਾਹ ਤੁਹਾਨੂੰ ਕਾਹਦੀ ਦਿੰਦੇ ਆ?
ਅੱਛਾ ਅੱਛਾ ਜੀ, ਚਲੋ ਇਹ ਤਾਂ ਸਾਨੂੰ ਸਾਨੂੰ ਖੁਦ ਹਾਸਾ ਆਉਣ ਲੱਗਿਆ ਇਸ ਗੱਲ ਤੋਂ ਕਿ ਚਲੋ ਠੀਕ ਹੈ ਜੀ, ਬੜਾ ਧੰਨਵਾਦ ਤੁਹਾਡਾ।
ਹਾਂਜੀ ਹਾਂਜੀ ਹਾਂਜੀ।
ਅ, ਬਾਪੂ ਜੀ ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਜੀ ਤੁਹਾਡਾ?
ਸੋਢੀ ਰਾਮ।
ਅ, ਤੁਹਾਡਾ ਪਿੰਡ ਕਿਹੜਾ ਜੀ?
ਬਖਲੌਰ।
ਬਖਲੌਰ ਹੈ। ਤੁਹਾਡੇ ਨਾਲ ਤੁਹਾਡਾ ਇੱਕ ਕੋਈ ਲੁੱਟ ਖੋਹ ਹੋਈ ਹੈ ਜੀ, ਉਹ ਕਿਸ ਤਰ੍ਹਾਂ ਹੋਈ ਹੈ? ਤੁਸੀਂ ਕਿੱਥੋਂ ਆਉਂਦੇ ਸੀ, ਕਿੱਥੇ ਨੂੰ ਆਉਂਦੇ ਸੀਗੇ?
ਅਸੀਂ ਮੰਨ ਲਓ ਮਜਾਰੇ ਦਾ ਪੁਲ ਹੈ ਜਿਹੜਾ ਸੂਏ ਵਾਲਾ, ਉਹ ਤੋਂ ਵਾਪਸ ਆਉਂਦੇ ਸੀ ਮੁੜ ਕੇ ਇੱਧਰ ਨੂੰ।
ਅੱਛਾ ਜੀ, ਕਿੱਥੋਂ ਆਉਂਦੇ ਸੀਗੇ?
ਸੈਰ ਕਰਨ ਗਏ ਸੀ ਉਸ ਪੁਲ ਤੋਂ, ਸੈਰ ਕਰਨ ਗਏ ਸੀ।
ਅੱਛਾ, ਸੈਰ ਕਰਨ ਗਏ ਸੀ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਆਹ ਵਾਪਸ ਘਰ ਨੂੰ ਆਉਂਦੇ ਸੀ।
ਤੁਸੀਂ ਵਾਪਸ ਆਪਣੇ ਘਰ ਨੂੰ ਆਉਂਦੇ ਸੀ? ਅੱਛਾ ਜੀ,
ਉੱਥੇ ਕਮਾਦੀ ਜਿਹੀ ਹੈ ਇੱਕ, ਕਮਾਦੀ ਜਿਹੀ ਦੇ ਕੋਲ ਉੱਦਾਂ ਹੀ ਮੋੜ ਕੇ ਉਹਨੇ ਮੋਟਰਸਾਈਕਲ ਸਾਡੇ ਮੂਹਰੇ ਲਾ ਤਾ।
ਠੀਕ ਹੈ। ਕਿੰਨੇ ਬੰਦੇ ਸੀ?
ਤਿੰਨ ਬੰਦੇ ਸੀ।
ਠੀਕ ਹੈ, ਇੱਕੋ ਮੋਟਰਸਾਈਕਲ ਤੇ?
ਹਾਂ, ਇੱਕ ਮੋਟਰਸਾਈਕਲ 'ਤੇ।
ਠੀਕ ਹੈ।
ਹਾਂ,
ਤੇ ਫਿਰ ਉਹ ਕੀ ਕਹਿੰਦੇ ਤੁਹਾਨੂੰ ਆ ਕੇ?
ਉਹਨੇ ਇਹ ਮੇਰੇ ਬ- ਇਹ 'ਚੋਂ ਕੱਢ ਲਿਆ ਮੋਬਾਇਲ ਪਹਿਲਾਂ, ਫਿਰ ਮਗਰੋਂ ਉਹਨੇ ਬਟੂਆ ਕੱਢਣ ਲੱਗ ਪਿਆ, ਬਟੂਆ ਕੱਢ ਲਿਆ।
ਜੀ। ਅੱਛਾ ਜੀ।
ਆਹ ਮਗਰੋਂ ਆਣੀ ਫਿਰ ਉਹ ਮੈਨੂੰ ਪਰੇ ਨੂੰ ਇੱਦਾਂ ਕਰਕੇ ਚੜ੍ਹ ਕੇ ਨੱਠ ਗਏ।
ਤੁਹਾਡੇ ਕੋਲ ਮੋਬਾਈਲ ਵੀ ਲੈ ਗਿਆ ਤੇ ਬਟੂਆ ਵੀ ਲੈ ਗਿਆ।
ਮੋਬਾਇਲ ਵੀ ਤੇ ਬਟੂਆ ਵੀ ਲੈ ਗਏ।
ਤੇ ਕੋਈ ਪਹਿਚਾਣ ਉਹਨਾਂ ਦੀ, ਕੋਈ ਮੂੰਹ ਢੱਕੇ ਹੋਏ ਸੀ, ਕੀ ਸੀ?
ਕੋਈ ਪਹਿਚਾਣ ਨਹੀਂ, ਮੂੰਹ ਨਹੀਂ ਬੰਨੇ ਹੋਏ ਸੀਗੇ, ਸਿਰ ਵੀ ਬੰਨੇ ਹੋਏ ਸੀ ਪਰਨਿਆਂ ਦੇ ਨਾਲ, ਦੂਜੇ ਹੈ ਪੈਂਟਾਂ ਵੀ ਕੱਸੀ ਵੀਆਂ ਸੀਗੀਆਂ ਐਨ ਪੂਰੀਆਂ।
ਅੱਛਾ ਅੱਛਾ ਜੀ, ਠੀਕ ਹੈ।
ਹਾਂ,
ਤੇ ਸਵੇਰੇ ਸਵੇਰੇ ਬਟੂਏ 'ਚ ਪੈਸੇ ਪੂਸੇ ਚਲੋ ਕਈ ਵਾਰੀ ਨਹੀਂ ਤਾਂ ਨੋਰਮਲ ਹੋਣੇ ਆ,
ਪੈਸੇ ਸੀਗੇ ਦੋ ਦੋ ਸੌ ਤੀਹ, ਦੋ ਸੌ ਸੱਤਰ ਰੁਪਈਏ ਸੀ।
ਤੇ ਫਿਰ ਉਹ ਤੁਹਾਡੇ ਡਾਕੂਮੈਂਟ ਵਗੈਰਾ, ਕੋਈ ਉਹ ਕਾਗਜ਼ ਪੱਤਰ,
ਉਹਦੇ ਵਿੱਚ ਸੀਗੀ ਪਰਚੀ, ਦੂਜੀ ਸੀਗੀ ਉਹ ਡੈਰੀ ਸੀ ਇੱਕ।
ਕੋਈ ਇੱਦਾਂ ਦਾ ਤਾਂ ਨਹੀਂ ਕਿ ਜਿਹੜਾ ਜਿੱਦਾਂ ਕੋਈ ਆਧਾਰ ਕਾਰਡ, ਪੈਨ ਕਾਰਡ ਜਾਂ ਹੋਰ ਕੁਛ?
ਨਹੀਂ ਨਹੀਂ, ਇੱਦਾਂ ਦਾ ਨਾ ਸੀ, ਹੈ ਡੈਰੀ ਸੀ ਇੱਕ ਉਹਦੇ ਵਿੱਚ, ਜਾਂ ਦੂਜੀਆਂ ਸੀਗੀਆਂ ਡਾਕਟਰੀ ਕਾਪੀਆਂ ਦਵਾਈ ਦੀਆਂ।
ਕਿੰਨੇ ਕੁ ਵਜੇ ਦਾ ਵਾਕਿਆ?
ਇਹ ਸਵੇਰ ਦਾ ਕੋਈ ਸੱਤ ਕੁ ਵਜੇ ਦਾ,
ਨਹੀਂ ਨਹੀਂ, ਛੇ ਵਜੇ,
ਛੇ ਤੋਂ ਛੇ, ਛੇ
ਸਵੇਰੇ ਨਹੀਂ, ਸੱਤ ਦਾ ਹੀ ਆ, ਸਾਢੇ।
ਛੇ ਤੋਂ ਸੱਤ।
ਸਾਢੇ ਛੇ ਦੇ ਲਗਭਗ।
ਹਾਂ ਹਾਂ ਹਾਂ,
ਅੱਛਾ ਜੀ, ਫਿਰ ਤੁਸੀਂ ਕੋਈ ਪੁਲਿਸ ਨੂੰ ਸੂਚਿਤ ਕੀਤਾ?
ਕੀਤਾ ਸੀ, ਗਏ ਸੀ
ਕਿਹੜੀ ਨੂੰ?
ਮਕਾਨ
ਮੁਕੰਦਪੁਰ ਗਏ ਸੀ।
ਓਕੇ, ਕੀ ਉਹਨਾਂ ਨੇ ਵਿਸ਼ਵਾਸ ਦਵਾਇਆ ਤੁਹਾਨੂੰ?
ਉਹਨੇ ਕੁਛ ਨਹੀਂ, ਉੱਥੇ ਤਾਂ ਰਿਪੋਰਟ ਲਿਖਾਉਣ ਨੂੰ ਬੰਦਾ ਹੈ ਨਹੀਂ।
ਆਹੋ,
ਕੀ ਕਹਿੰਦੇ, ਕੀ ਬੋਲੇ ਉਹ?
ਉਹ ਕਹਿੰਦੇ ਸਾਡੇ ਕੋਲ ਸਟਾਫ ਥੋੜ੍ਹਾ ਆ, ਆਹੋ ਵੀ ਅਸੀਂ ਗੌਰ ਕਰਾਂਗੇ।
ਅੱਛਾ ਜੀ। ਨਹੀਂ, ਤੁਹਾਡੇ ਕੋਲ ਲਿਖਤੀ ਪੜ੍ਹਤੀ ਕੁਛ ਲੈ ਲਿਆ ਉਹਨੇ ਵੀ ਰਿਟਰਨ ਕਰਕੇ ਦੇ ਜਾਓ ਸਾਨੂੰ?
ਹਾਂ, ਦੂਜੀ ਉਹ ਲਈ ਸੀ ਐਪਲੀਕੇਸ਼ਨ ਲੈ ਲਈ।
ਐਪਲੀਕੇਸ਼ਨ ਲੈ ਲਈ? ਅੱਛਾ ਜੀ।